ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਵੈਸੇ ਤਾਂ ਆਪਾਂ ਪਿਛਲੇ ਸਾਲ ਜਿਹੜੀ D B W ਦੋ ਸੌ ਬਾਈ ਵੈਰਾਈਟੀ ਹੈਗੀ ਇਹ, ਇਹਦੀਆਂ ਵੀਡੀਓਜ਼ ਪਾਈਆਂ ਸੀਗੀਆਂ ਦੋ ਤਿੰਨ, ਤੇ ਫਾਈਨਲ ਰਿਪੋਰਟ ਵੀ ਪਾਈ ਸੀਗੀ, ਤੇ ਪਰ ਇਸ ਵਾਰ ਆਪਾਂ ਦੁਬਾਰਾ ਤੋਂ ਇਹਦੀਆਂ ਵੀਡੀਓਜ਼ ਪਾ ਰਹੇ ਹਾਂ। ਐਤਕੀ ਸ਼ੁਰੂ ਤੋਂ ਲੈ ਕੇ ਵੀਹ ਵੀਹ ਪੱਚੀ ਪੱਚੀ ਦਿਨ ਦੇ ਵਕਫੇ ਤੇ ਆਪਾਂ ਵੀਡੀਓਜ਼ ਬਣਾ ਕੇ ਪਾ ਰਹੇ ਹਾਂ ਇਹਦੀਆਂ, ਤਾਂ ਜੋ ਆਪਾਂ ਨੂੰ ਪ੍ਰੋਪਰ ਪਤਾ ਚੱਲ ਸਕੇ ਇਹਦੇ ਬਾਰੇ। ਤੇ ਇੱਕ ਵੀਡੀਓ ਆਪਾਂ ਇਸ ਤੋਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ ਜੀ, D B W ਦੋ ਸੌ ਬਾਈ ਪਾਰਟ ਇੱਕ ਦੋ ਹਜ਼ਾਰ ਵੀਹ ਉਹਦਾ ਥੰਬਨੇਲ ਹੈਗਾ, ਤੇ ਅੱਜ ਆਪਾਂ ਇਹਦਾ ਪਾਰਟ ਟੂ ਪਾ ਰਹੇ ਹਾਂ। ਤੇ ਇਹ ਆਪਾਂ ਐਤਕੀ ਕਈ ਤਰੀਕਿਆਂ ਨਾਲ ਬੀਜੀ ਹੋਈ ਹੈ। ਇੱਕ ਤਾਂ ਆਪਣੀ ਬੀਜੀ ਹੋਈ ਹੈ ਇਹ ਜ਼ੀਰੋ ਡਰਿਲ ਨਾਲ, ਤੇ ਜ਼ੀਰੋ ਡਰਿਲ ਦੇ ਨਾਲ ਵੀ ਆਪਾਂ ਇੱਕ ਅਠਾਈ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਪਾ ਕੇ ਬੀਜੀ ਹੋਈ ਹੈ, ਇੱਕ ਬੱਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਣਾ ਬੀਜ ਪਿਆ ਹੋਇਆ ਜ਼ੀਰੋ ਡਰਿਲ ਨਾਲ, ਤੇ ਇੱਕ ਆਪਾਂ ਨਾਰਮਲ ਡਰਿਲ ਨਾਲ ਇਹ ਬੱਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਪਾ ਕੇ ਬੀਜੀ ਹੋਈ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਸਾਰੇ ਖੇਤਾਂ ਦੀਆਂ ਜਿਹੜੀਆਂ ਹੈਗੀ ਆ ਰਿਪੋਰਟ ਉਹ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਇਹ ਜਿਹੜਾ ਖੇਤ ਹੈਗਾ ਜੀ ਆਪਣਾ, ਇਹ ਜ਼ੀਰੋ ਡਰਿਲ ਨਾਲ ਤੇ ਅਠਾਈ ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਪਿਆ ਹੋਇਆ ਉਹ ਖੇਤ ਆ ਗਿਆ, ਤੇ ਇੱਕ ਨਵੰਬਰ ਦੀ ਬੀਜੀ ਹੋਈ ਹੈ ਜੀ ਇਹ। ਤੇ ਪਾਣੀ ਆਪਾਂ ਨੇ ਇਹਨੂੰ ਲਾਇਆ ਇਹ ਅੱਠ ਦਸੰਬਰ ਨੂੰ, ਤੇ ਪੈਂਤੀ ਦਿਨਾਂ ਤੋਂ ਪਲੱਸ ਕਣਕ ਹੋ ਗਈ ਸੀਗੀ ਜਦੋਂ ਆਪਾਂ ਹੁਣ ਇਹਨੂੰ ਪਾਣੀ ਲਾਇਆ। ਤੇ ਇਹਦੇ ਨਾਲ ਕੀ ਹੋਊਗਾ ਕਿ ਪੀਲਾਪਣ ਨਹੀਂ ਆਊਗਾ ਕਣਕ ਦੇ ਉੱਤੇ। ਤੇ ਜਦੋਂ ਆਪਾਂ ਜਲਦੀ ਪਾਣੀ ਲਾ ਦਿੰਦੇ ਹਾਂ, ਉਹਦੇ ਨਾਲ ਪੀਲਾਪਣ ਅਗਰ ਇੱਕ ਵਾਰ ਫੜ ਜੇ ਕਣਕ ਤਾਂ ਜਲਦੀ ਠੀਕ ਨਹੀਂ ਹੁੰਦੀ ਫਿਰ ਉਹ। ਤੇ ਲਾਈਟ ਦੇ ਇੱਧਰ ਉੱਧਰ ਹੋਣ ਕਰਕੇ ਕਿਆਰੇ ਦਾ ਇੱਧਰ ਵਾਲਾ ਮੱਥਾ ਰਹਿ ਗਿਆ ਸੀ, ਤੇ ਹੁਣ ਵੀਰ ਆਪਣਾ ਇੱਕ ਛੋਟੀ ਛੋਟੀ ਜੀ ਵੱਟ ਬਣਾ ਕੇ ਤੇ ਪਾਣੀ ਸਿਰਫ ਦੂਜੇ ਕਿਆਰੇ ਵਿੱਚੋਂ ਦੀ ਉੱਥੇ ਲਾ ਰਹੇ ਨੇ ਜਿੱਧਰੋਂ ਰਹਿ ਗਿਆ ਸੀ, ਕਿਉਂਕਿ ਜੇ ਦੁਬਾਰਾ ਸਾਰਾ ਆਪਾਂ ਕਿਆਰਾ ਭਰ ਦਿੰਦੇ ਤਾਂ ਫਿਰ ਪੀਲੇਪਣ ਦੀ ਇਹਨੂੰ ਸਮੱਸਿਆ ਆਉਣੀ ਸੀਗੀ ਕਣਕ ਨੂੰ। ਤੇ ਇਹ ਜਿਹੜੀ ਆਪਣੀ ਕਣਕ ਹੈ ਜੀ, ਇਹ ਜ਼ੀਰੋ ਡਰਿਲ ਨਾਲ ਬੀਜੀ ਹੋਈ ਹੈ, ਤੇ ਇਹਦੇ ਵਿੱਚ ਪਿਆ ਹੋਇਆ ਹੈ ਬੱਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ। ਤੇ ਇਹ ਵੀ ਦੇਖ ਸਕਦੇ ਹਾਂ ਆਪਾਂ ਕਿ ਇਹਨੇ ਵੀ ਜਿਹੜਾ ਟਿਲਰਿੰਗ ਹੈਗੀ ਹੈ ਵਧੀਆ ਕਰ ਰੱਖੀ ਹੈ, ਤਿੰਨ ਤਿੰਨ ਚਾਰ ਚਾਰ ਇਹਦੇ ਡਾਲ ਹੋ ਗਏ ਆ ਜੀ।
ਤੇ ਜਿਹੜੀ ਆਪਣੀ ਨਾਲੀ ਹੈ, ਨਾਲੀ ਆਪਾਂ ਨੂੰ ਪਤਾ ਲੱਗ ਰਿਹਾ ਵੀ ਕਾਫੀ ਮੋਟੀ ਹੈ ਇਹਦੇ 'ਚ ਵੀ। ਤੇ ਇਹਨੂੰ ਆਪਾਂ ਪਾਣੀ ਲਾ ਦਿੱਤਾ ਸੀਗਾ ਜੀ ਇਹ ਕਿਆਰੇ ਨੂੰ ਜਿਹੜਾ ਆਪਾਂ ਦੇਖ ਰਹੇ ਹਾਂ। ਤੇ ਇਹ ਹਜੇ ਇਹਦੇ 'ਚ ਵੀ ਰਹਿੰਦਾ ਹੈਗਾ ਕਿਆਰਾ, ਕਿਉਂਕਿ ਲਾਈਟ ਜਿਹੜੀ ਹੈਗੀ ਹੈ ਐਤਕੀ ਬਹੁਤ ਤੰਗ ਕੀਤਾ ਹੋਇਆ। ਦੋ ਦੋ ਤਿੰਨ ਤਿੰਨ ਘੰਟੇ ਦੀ ਸ਼ਿਫਟ ਆਉਂਦੀ ਹੈ, ਕਦੇ ਦਿਨ ਨੂੰ ਆ ਗਈ, ਕਦੇ ਰਾਤ ਨੂੰ ਆ ਗਈ। ਇਹ ਸਾਰੇ ਪਾਸੇ ਇਹੀ ਹਾਲ ਹੈਗਾ ਜੀ। ਤੇ ਇੱਕ ਜਿਹੜੀ D B W ਦੋ ਸੌ ਬਾਈ ਦੀ ਖਾਸੀਅਤ ਹੈਗੀ ਹੈ ਤਾਂ ਇਹ ਪੀਲਾਪਣ ਨਹੀਂ ਦਿਖਾਉਂਦੀ ਹੈਗੀ ਪਾਣੀ ਲਾਉਣ ਤੋਂ ਬਾਅਦ ਵੀ। ਤੇ ਬਾਕੀ ਪਾਣੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਥੋੜ੍ਹਾ ਜਿਹਾ ਹਲਕਾ ਲੱਗ ਜੇ ਤਾਂ ਜ਼ਿਆਦਾ ਚੰਗੀ ਗੱਲ ਹੁੰਦੀ ਹੈ ਪਹਿਲਾ ਪਾਣੀ। ਤੇ ਇਹਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਕੋਈ ਪੀਲਾ ਦਿਖਾਈ ਦੇ ਰਿਹਾ ਆਪਾਂ ਨੂੰ, ਤਾਂ ਇਹ ਕਣਕ ਨਹੀਂ ਹੈਗੀ ਜੀ, ਇਹ ਜਿਹੜਾ ਝੋਨਾ ਉੱਗਿਆ ਆਉਂਦਾ ਹੈ ਆਪਣਾ ਕਣਕ ਦੇ ਵਿੱਚ ਉਹ ਹੈ। ਆ ਦੇਖ ਸਕਦੇ ਆਪਾਂ, ਇਹ ਝੋਨੇ ਦੇ ਡਾਲ ਨੇ ਜਿਹੜੇ ਇਹ ਉਹ ਹਰੇ ਹੋ ਕੇ ਪੀਲੇ ਪੈ ਰਹੇ ਨੇ ਇਹ। ਤੇ ਬਾਕੀ ਆਪਾਂ ਫਿਰ ਥੋੜ੍ਹੇ ਜਿਹੇ ਦਿਨਾਂ ਤੱਕ ਦੁਬਾਰਾ ਇਹਦੀ ਵੀਡੀਓ ਬਣਾ ਕੇ ਤੇ ਦੁਬਾਰਾ ਆਪਾਂ ਇਸੇ ਵੀਡੀਓ ਦੇ ਵਿੱਚ ਨੂੰ ਇਕੱਠਾ ਕਰਕੇ ਪਾਰਟ ਬਣਾਵਾਂਗੇ ਇਹਦਾ, ਤੇ ਆਪਾਂ ਦੇਖਾਂਗੇ, ਨਾਲ ਇਹ ਪਤਾ ਲੱਗ ਜੂਗਾ ਵੀ ਪੀਲਾਪਣ ਜਿਹੜਾ ਹੈਗਾ ਕਣਕ ਤੇ ਉਹ ਕਿੰਨਾ ਕੁ ਆਉਂਦਾ ਹੈ ਪਾਣੀ ਲਾਉਣ ਤੋਂ ਬਾਅਦ ਵੀ, ਹੈ ਨਾ। ਤੇ ਅੱਜ ਆਪਾਂ ਅਠਾਰਾਂ ਦਸੰਬਰ ਨੂੰ ਫੇਰ ਦੁਬਾਰਾ ਆ ਕੇ ਇੱਥੇ ਵੀਡੀਓ ਬਣਾ ਰਹੇ ਹਾਂ ਜੀ, ਤੇ ਉਹੀ ਖੇਤ ਆਪਾਂ ਦੇਖ ਰਹੇ ਹਾਂ। ਤੇ ਇਹ ਜਿਹੜਾ ਆਪਣਾ ਅਠਾਈ ਕਿਲੋ ਨਾਲ ਜ਼ੀਰੋ ਡਰਿਲ ਨਾਲ ਬੀਜਿਆ ਹੋਇਆ ਉਹ ਖੇਤ ਆ ਗਿਆ ਜੀ, ਜਿਹੜੇ ਨੂੰ ਉੱਦੇ ਪਾਣੀ ਲੱਗ ਰਿਹਾ ਸੀਗਾ। ਤੇ ਦੇਖ ਸਕਦੇ ਆਪਾਂ ਕਿ ਇਹਨੇ ਵੀ ਟਿਲਰਿੰਗ ਜਿਹੜੀ ਹੈਗੀ ਹੈ ਕਾਫੀ ਵਧੀਆ ਕਰ ਲਈ ਹੈ ਹੁਣ। ਤੇ ਪਰ ਜਿਹੜਾ ਉਧਰ ਬੱਤੀ ਕਿਲੋ ਵਾਲਾ ਹੈ ਉਹ ਇਹਦੇ ਨਾਲੋਂ ਤਿੰਨ ਚਾਰ ਦਿਨ ਪਹਿਲਾਂ ਬੀਜਿਆ ਹੋਇਆ ਖੇਤ ਉਹ, ਤੇ ਉਸ ਨੇ ਇਸ ਤੋਂ ਕਾਫੀ ਜ਼ਿਆਦਾ ਵਧੀਆ ਟਿਲਰਿੰਗ ਕਰ ਲਈ ਹੈ। ਤੇ ਉਸ ਖੇਤ ਦੇ ਵਿੱਚ ਆਪਾਂ ਜਾ ਕੇ ਦੇਖ ਲੈਂਦੇ ਹਾਂ ਹੁਣ ਥੋੜ੍ਹਾ ਜਿਹਾ ਪਹਿਲਾਂ।
ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਡਰਿਲ ਨਾਲ ਬੀਜੀ ਹੋਈ ਹੈ ਬੱਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਪਾ ਕੇ, ਉਸ ਖੇਤ ਦੇ ਵਿੱਚ ਵੀ ਜਾ ਕੇ ਵੀਡੀਓ ਬਣਾਉਣੀ ਹੈ ਜੀ। ਤੇ ਇਹ ਆ ਗਿਆ ਆਪਣਾ ਖੇਤ ਜਿਹੜਾ ਜ਼ੀਰੋ ਡਰਿਲ ਦੇ ਨਾਲ ਹੀ ਬੱਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਪਿਆ ਹੋਇਆ ਇਹਦੇ ਵਿੱਚ। ਇਹ 'ਚ ਵੀ ਦੇਖ ਸਕਦੇ ਆਪਾਂ ਕਿ ਟਿਲਰਿੰਗ ਦੀ ਕੋਈ ਇੱਦਾਂ ਨਹੀਂ ਹੈਗੀ ਕਮੀ ਪੇਸ਼ੀ ਕਿ ਟਿਲਰਿੰਗ ਨਹੀਂ ਕਰ ਰਹੀ। ਤੇ ਬਾਕੀ ਅਜੇ ਇਸ ਕਣਕ ਨੂੰ ਸਾਰੀ ਨੂੰ ਇੱਕ ਵਾਰ ਸਿਰਫ ਯੂਰੀਆ ਪਾਇਆ ਹੋਇਆ, ਤੇ ਹੁਣ ਪਾਣੀ ਤੋਂ ਬਾਅਦ ਆਪਾਂ ਨੇ ਬਸ ਕੱਲ੍ਹ ਨੂੰ ਹੋ ਸਕਦਾ ਇਹਦੇ 'ਚ ਪਹਿਲਾਂ ਯੂਰੀਆ ਪਾ ਕੇ ਤੇ ਉਸ ਤੋਂ ਬਾਅਦ ਮੈਗਨੀਜ਼ ਤੇ ਪਲੱਸ ਮੈਗਨੀਸ਼ੀਅਮ ਦੀ ਆਪਾਂ ਇਹਨੂੰ ਸਪਰੇਅ ਕਰਾਂਗੇ ਜੀ ਇੱਕ। ਤੇ ਯੂਰੀਆ ਪਾਉਣ ਦੀ ਜ਼ਰੂਰਤ ਹੈ ਨਹੀਂ, ਕਿਉਂਕਿ ਇਹ ਖੇਤ ਨੂੰ ਤਾਂ ਕਈ ਦਿਨ ਹੋ ਗਏ ਪਾਣੀ ਲੱਗੇ ਨੂੰ, ਉਸ ਦਿਨ ਵੀ ਆਪਾਂ ਦੇਖਿਆ ਸੀਗਾ ਤੇ ਪੀਲਾਪਣ ਜਿਹੜਾ ਹੈਗਾ ਬਿਲਕੁਲ ਵੀ ਕਣਕ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਨਹੀਂ ਹੈਗਾ ਜੀ ਇਹਦੇ ਉੱਤੇ। ਇਹ ਆ ਗਈ ਜੀ D B W ਦੋ ਸੌ ਬਾਈ, ਜਿਹੜੀ ਨਾਰਮਲ ਡਰਿਲ ਨਾਲ ਬੀਜੀ ਹੋਈ ਹੈ, ਤੇ ਇਹਦੇ ਵਿੱਚ ਵੀ ਆਪਣਾ ਬੱਤੀ ਕਿਲੋ ਬੀਜ ਪਿਆ ਹੋਇਆ ਜੀ ਏਕੜ ਦਾ। ਤੇ ਆਪਾਂ ਦੇਖ ਸਕਦੇ ਹਾਂ ਕਿ ਕਿੰਨਾ ਇਹਨੇ ਟਿਲਰਿੰਗ ਜਿਹੜੀ ਹੈਗੀ ਹੈ ਕਰ ਲਈ ਹੈ ਹੁਣ। ਤੇ ਜਿਹੜੀ ਸਟੈਮ ਹੈ, ਸਟੈਮ ਇਹਦੀ ਵੀ ਆਪਾਂ ਦੇਖ ਸਕਦੇ ਹਾਂ ਕਿ ਟੌਪ ਕਲਾਸ ਹੈ ਜੀ। ਇਸ ਖੇਤ ਦੀ ਆਪਾਂ ਪਹਿਲਾਂ ਸ਼ੁਰੂ ਦੇ ਵਿੱਚ ਵੀਡੀਓ ਨਹੀਂ ਬਣਾ ਸਕੇ, ਆਪਾਂ ਨਹੀਂ ਆਇਆ ਸੀ ਮੈਂ ਇਸ ਖੇਤ। ਤੇ ਇਹਦੀ ਆਪਾਂ ਫੇਰ ਇੱਕ ਵੀਡੀਓ ਬਣਾਵਾਂਗੇ ਜਦੋਂ ਨਸਾਰੇ ਦੇ ਨੇੜੇ ਆ ਗਈ ਇਹ।
ਕੋਈ ਪੀਲਾਪਣ ਨਹੀਂ ਆਇਆ ਜੀ ਕਣਕ ਤੇ। ਪਾਣੀ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਬਿਲਕੁਲ ਕਾਲੀ ਖੜੀ ਹੈ। ਤੇ ਠੀਕ ਹੈ ਜੀ ਕਿਸਾਨ ਵੀਰੋ, ਇੰਨੀ ਕੁ ਆਪਾਂ ਨੇ ਗੱਲ ਕਰਨੀ ਸੀਗੀ ਇਸ ਵੀਡੀਓ ਦੇ ਵਿੱਚ। ਆਪਾਂ ਸਾਰੀ ਜਿੰਨੇ ਵੀ ਤਰ੍ਹਾਂ ਨਾਲ ਇਹ ਬੀਜੀ ਹੋਈ ਹੈ, ਸਾਰੀ ਦੀ ਸਾਰੀ ਡਿਟੇਲ ਦੇਤੀ ਹੈ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।